ਗੁਲਾਬੀ ਸੁੰਡੀ ਤੇ ਚਿੱਟੇ ਮੱਛਰ ਤੋਂ ਅੱਕ ਕੇ ਪੰਜਾਬ ਦੇ ਕਿਸਾਨਾਂ ਦਾ ਨਰਮੇ ਤੋਂ ਮੋਹ ਭੰਗ ਹੋ ਗਿਆ ਤੇ ਝੋਨੇ ਵੱਲ ਰੁਖ ਕਰ ਰਹੇ ਨੇ। ਇਹੀ ਵਜ੍ਹਾ ਹੈ ਕਿ ਇਸ ਸਾਲ ਨਰਮੇ ਹੇਠੋਂ ਰਕਬਾ ਰਿਕਾਰਡ ਪੱਧਰ ਉੱਤੇ ਘਟ ਕੇ ਸਿਰਫ 99,718 ਹੈਕਟੇਅਰ ਹੀ ਰਹਿ ਗਿਆ ਏ। ਨਰਮਾ ਪੱਟੀ ਦੇ ਕਿਸਾਨਾਂ ਨੇ ਦੇਸ਼ ਦੇ ਹੋਰਨਾਂ ਸੂਬਿਆਂ ਵਿੱਚ ਨਰਮੇ ਦੀ ਫਸਲ ਬਾਰੇ ਜਾਣਨ ਲਈ ਦੌਰਾ ਕੀਤਾ। ਕਰਨਾਟਕ ਸੂਬੇ ਪਹੁੰਚੇ ਤਾਂ ਸਾਰੇ ਹੈਰਾਨ ਰਹਿ ਗਏ। ਇੱਥੇ ਨਰਮੇ ਦੀ ਫਸਲ ਨੂੰ ਪਿਛਲੇ 4 ਸਾਲਾਂ ਤੋਂ ਨਾ ਗੁਲਾਬੀ ਸੁੰਡੀ ਤੇ ਨਾ ਹੀ CHITTA MACHHAR ਪਿਆ। ਇੰਨਾ ਹੀ ਨਹੀਂ, ਇੱਥੇ ਨਰਮੇ ਤੋਂ 10 ਕੁਇੰਟਲ ਪ੍ਰਤੀ ਏਕੜ ਝਾੜ ਨਿਕਲ ਰਿਹਾ ਏ।
ਕਰਨਾਟਕ ਸਟੇਟ ਦੇ ਔਰਾਂਦ ਸ਼ਹਿਰ ਦੇ ਪਿੰਡ ਵਿੱਚ ਖੜੇ ਆ ਤੇ ਇੱਥੇ ਸਾਡੇ ਕੋਲ ਕਿਸਾਨ ਭਰਾ ਵੀ ਖੜੇ ਨੇ। ਆ ਤੁਸੀਂ ਦੇਖ ਸਕਦੇ ਜੇ ਇੱਥੇ ਨਰਮੇ ਦੀ ਕਿਵੇਂ ਖੇਤੀ ਹੋ ਰਹੀ ਏ। ਆ ਫੁੱਲ ਤੁਹਾਨੂੰ ਦਿਖਾ ਰਹੇ ਆ। ਆ ਨਰਮਾ ਵੀ ਮੈਂ ਕੈਮਰਾਮੈਨ ਨੂੰ ਮਾੜਾ ਸਾਈਡ ਦੇ ਦਿਓ, ਕੈਮਰਾਮੈਨ ਨੂੰ ਕਹਾਂਗਾ ਵੀ ਨਰਮਾ ਦਿਖਾ ਇੱਕ ਵਾਰੀ। ਤੇ ਮੈਂ ਸਾਡੇ ਖੇਤੀਬਾੜੀ ਮੰਤਰੀ ਨੂੰ ਵੀ ਕਹਾਂਗਾ, ਮੰਤਰੀ ਸਾਹਿਬ ਕੋਸ਼ਿਸ਼ ਕਰਿਓ ਵੀ ਇੱਕ ਵਾਰੀ ਤੁਸੀਂ ਇੱਥੇ ਵੀ ਨਿਗਾਹ ਮਾਰਿਓ, ਦੌਰਾ ਕਰਿਓ। ਆ ਸਾਡੇ ਨਾਲ यहाँ के Karnataka स्टेट के औरांद जो शहर है वहाँ के किसान भाई खड़े हैं। आपका भाई ये कौन सा गांव है?
वनमारपल्ली।
थोड़ा ऊंची बोलना, थोड़े।
वनमारपल्ली।
हाँ। यहाँ आपके गुलाबी सुंडी है? गुलाबी सुंडी नहीं है, ये किसी फूल में नहीं दिख रही है।
कीड़ा कीड़ा कीड़ा
नहीं।
ते और आपके यहाँ CHITTA MACHHAR जो है?
नहीं नहीं, फवारी करने के बाद नहीं होता।
अच्छा, आपके बिल्कुल नरमा साफ रहता है?
साफ साफ।
ते कितना एकड़ का निकलता है?
एक एकड़ को 10 कुंटल निकलता है।
10 ਕੁਇੰਟਲ, एक एकड़ ਚੋਂ 10 ਕੁਇੰਟਲ ਨਰਮਾ ਨਿਕਲਦਾ, भाई साहब बोल रहे हैं। और आपकी ये जो खेती है कपास की, ये खेती पिछले साल कैसी रही?
पिछले साल भी अच्छा था।
उससे पिछले साल भी?
हाँ, 2-4 साल से अच्छा है। पहले।
4 साल से अच्छा चल रहा, 4 साल से अच्छा चल रहा है। ਮੈਂ ਕੈਮਰਾਮੈਨ ਨੂੰ ਕਹਾਂਗਾ ਆ ਜਿਹੜੀ ਆਪਾਂ ਕਰਨਾਟਕ ਦੇ ਸਟੇਟ ਔਰਾਂਦ ਸ਼ਹਿਰ ਤੋਂ ਨਰਮੇ ਦੀ ਖੇਤੀ ਦਿਖਾ ਰਹੇ ਹਾਂ, ਆ ਚਾਰ ਚੁਫੇਰੇ ਦਿਖਾ ਨਰਮਾ ਕਿਵੇਂ ਲੱਗ ਰਿਹਾ ਹੈ। ਜਿਹੜੇ ਸਾਡੇ Punjab ਵਿੱਚ ਸਾਡੇ ਆ ਜਿਹੜਾ ਕਮਿਸ਼ਨ ਸਿਸਟਮ ਚੱਲ ਪਿਆ, ਜਿਹੜੀਆਂ ਜੋਕਾਂ ਸਾਨੂੰ ਚੰਬੜੀਆਂ ਹੋਈਆਂ ਨੇ, ਮੈਂ ਉਹਨਾਂ ਨੂੰ ਕਹਾਂਗਾ ਤੁਸੀਂ ਕਰਨਾਟਕ ਦੇ ਔਰਾਂਦ ਸ਼ਹਿਰ ਜਿਹੜਾ ਬੀਦਰ ਦੇ ਕੋਲ ਸਥਿਤ ਹੈ, ਇੱਥੇ ਗੇੜਾ ਮਾਰੋ। ਆਹ ਹਾਈਵੇ ਜਾ ਰਿਹਾ, ਹਾਈਵੇ ਦੇ ਨਾਲ ਬਿਲਕੁਲ ਖੜੇ ਹਾਂ ਅਸੀਂ ਤੇ ਆਹ ਕਿਸਾਨ ਭਰਾ ਇੱਥੋਂ ਦੇ ਤੁਹਾਨੂੰ ਦਿਖਾ ਰਹੇ ਆ। ਬੈਲ ਨਾਲ, ਜਿਵੇਂ ਆਪਾਂ ਨਰਮਾ ਸੀਲਦੇ ਆ ਸੀਲਰਾਂ ਨਾਲ, tractor ਨਾਲ, ਬੈਲ ਨਾਲ ਆਪਦਾ ਨਰਮਾ ਸੀਲ ਰਹੇ ਨੇ। ਦੇਖੋ ਤੁਸੀਂ ਕਿੱਡੀ ਵੱਡੀ ਗੱਲ ਏ, ਕਿੱਡਾ ਵਧੀਆ ਨਰਮਾ ਹੈ। ਆਏ ਸਾਲ 10 ਕੁਆਂਟਲ ਇੱਕ ਏਕੜ ਚੋਂ ਨਰਮਾ ਨਿਕਲਦਾ ਹੈ। ਕਿੱਡੀ ਵੱਡੀ ਗੱਲ ਏ। ਤੇ ਸਾਡੇ ਪਿਛਲੇ 3-4 ਸਾਲਾਂ ਤੋਂ ਨਰਮੇ ਦੀ ਖੇਤੀ ਬਰਬਾਦ ਹੋ ਗਈ।